ਹਾਂਜੀ, ਕਿੱਦਾਂ Babeo, ki ਹਾਲ ਚਾਲ ਆ? ਆ ਗਏ ਆਪਾਂ ਫੇਰ ਦੂਜੇ ਪਾਰਟ ਦੇ ਵਿੱਚ ਤੇ ਆਪਾਂ ਟਿਕਟਸ ਲੈ ਲਈਆਂ ਆ। ਹੁਣ ਆਪਾਂ ਚੱਲੇ ਆ Positano ਤੋਂ Amalfi ਤੇ ਮਿਲਦੇ ਆ ਤੁਹਾਨੂੰ ਫੇਰ ਹੁਣ Amalfi ਦੇ ਵਿੱਚ। ਆ ਗਈ ਟਿਕਟ Positano ਤੋਂ Amalfi। ਆ ਸਾਰੇ ਲਾਈਨ ਦੇ ਵਿੱਚ ਲੱਗੇ ਹੋਏ ਆ Amalfi ਜਾਣ ਦੇ ਲਈ, ਜਾਂ Salerno ਜਾਣਾ ਇਹਨਾਂ ਨੇ ਜਾਂ Amalfi, ਕਿਉਂਕਿ ਪਹਿਲਾਂ Amalfi ਰੁਕੂਗੀ, then ਉਸ ਤੋਂ ਬਾਅਦ Salerno।
Piano. Ok.
ਆ ਆ Babeo ਆਪਣੀ ਛੋਟੀ ਜੀ ਸ਼ਿਪ ਜਿਹਦੇ ਵਿੱਚ ਹੁਣ ਆਪਾਂ Amalfi ਜਾਣਾ Positano ਤੋਂ। ਆਏ ਆਪਾਂ ਉਹਦੇ ਵਿੱਚ ਆ ਚੱਲ ਪਏ ਆਪਾਂ Positano ਤੋਂ Amalfi ਵੱਲ ਨੂੰ ਤੇ ਉਹ ਸ਼ਿਪ ਚੱਲਦੀ ਆ ਹੁਣ, ਵਧੀਆ ਹਵਾ ਹੁਵਾ ਚੱਲੀ ਆ ਹੁਣ, ਥੋੜਾ ਠੀਕ ਆ ਕੰਮ। ਮੈਂ ਚਲੋ ਠੰਡੀ ਆ, ਉਦੋਂ ਗਰਮੀ ਬਹੁਤ ਆ, ਭਿੱਜੇ ਪਏ ਗਰਮੀ ਨਾਲ।
ਲਓ ਵੀ ਮਿੱਤਰੋ, ਆ ਗਏ ਆਪਾਂ ਅਮਾਲਫੀ। ਰਾਹ 'ਚ ਹੋਰ ਵੀ ਬਹੁਤ ਛੋਟੇ ਛੋਟੇ ਆਈਲੈਂਡ ਬਣੇ ਹੈਗੇ ਨਾ, ਇਹ ਮਿਓਰੀ ਮਿਓਰੀ ਪਹਿਲਾਂ ਵੀ ਦੱਸਿਆ ਸੀ ਮੈਂ, ਉਹ ਵੀ ਰਾਸਤੇ ਦੇ ਵਿੱਚ ਆਏ ਸੀਗੇ। ਆਇਆ ਅਮਾਲਫੀ, ਬਹੁਤ ਸੋਹਣਾ ਇਹ ਵੀ ਆਈਲੈਂਡ ਆ, ਘੈਂਟ ਆ ਪੂਰਾ। ਲੈ ਵੀ ਮਿੱਤਰੋ, ਅਮਾਲਫੀ ਪਹੁੰਚ ਗਏ ਆ ਤੇ ਹੁਣ ਇੱਥੋਂ ਜਾਵਾਂਗੇ ਸਿੱਧਾ ਬੀਚ ਵੱਲ। ਬੀਚ ਤੇ ਰੁਕਾਂਗੇ ਇੱਕ ਦੋ ਘੰਟੇ, ਗਰਮੀ ਬਹੁਤ ਆ, ਤੇ ਉੱਥੇ ਜਾ ਕੇ ਇੰਜੋਏ ਕਰਦੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਬਸ ਬੀਚ ਤੇ ਘੰਟਾ ਡੇਢ ਘੰਟਾ ਬੀਚ ਤੇ ਰਹੇ ਆ, ਐਨ ਪੂਰਾ ਆਨੰਦ ਮਾਣਿਆ। ਗਰਮੀ ਬਹੁਤ ਸੀਗੀ ਤੇ ਹੁਣ ਥੋੜਾ ਇੱਧਰਲੀ ਸਾਈਡ ਆਇਆ ਉੱਪਰ, ਇੱਥੋਂ ਸਾਰਾ ਘੈਂਟ ਘੈਂਟ ਵਿਊ ਅਮਾਲਫੀ ਦਾ ਸਾਰਾ ਵਿਊ ਦਿਖਦਾ ਇੱਥੋਂ। ਤੁਹਾਨੂੰ ਮੈਂ ਇੱਕ ਮਿੰਟ ਦਿਖਾਉਣਾ, ਚੈੱਕ। ਆ ਉਹ ਅਮਾਲਫੀ ਆ ਸਾਰੀ ਇੱਧਰਲੀ ਸਾਈਡ, ਇੱਥੋਂ ਐਨ ਵਧੀਆ ਵਿਊ, ਨਾਲੇ ਇੱਥੇ ਠੰਡਾ ਆ ਪੂਰਾ ਘੈਂਟ ਕੰਮ। ਗਰਮੀ ਕਾਫੀ ਸੀਗੀ, ਹੁਣ ਸ਼ਾਮ ਦਾ ਟਾਈਮ ਹੋ ਗਿਆ ਤੇ ਹੁਣ ਥੋੜਾ ਮੌਸਮ ਠੀਕ ਹੋ ਗਿਆ। ਇਹਨਾਂ ਦਿਨਾਂ 'ਚ ਆਉਣਾ ਹੋਵੇ ਦੋ ਤਿੰਨ ਵਜੇ ਨਿਕਲੇ ਘਰੋਂ ਤੇ ਆਉਂਦੇ ਆਉਂਦੇ ਮੌਸਮ ਵਧੀਆ ਹੋ ਜਾਂਦਾ ਇਸ ਟਾਈਮ ਤੱਕ, ਸ਼ਾਮ ਨੂੰ ਵਧੀਆ ਰਹਿੰਦਾ ਜੇ ਬੀਚ ਤੇ ਵੀ ਰਹਿਣਾ ਹੋਵੇ ਪਾਣੀ ਵਿੱਚ ਵੀ ਤੇ ਉੱਦਾਂ ਘੁੰਮਣਾ ਵੀ ਹੋਵੇ ਤਾਂ ਫਿਰ ਸਹੀ ਰਹਿੰਦਾ ਕੰਮ। ਹਾਂਜੀ ਬਾਬਿਓ, ਇੱਧਰੋਂ ਹੁਣ ਆਪਾਂ ਚੱਲੇ ਆ ਇਸ ਸਾਈਡ ਨੂੰ ਤੇ ਹੁਣ ਦੇਖਦੇ ਹਾਂ ਜਾ ਕੇ ਕੁਝ ਖਾਣੇ ਪੀਣੇ ਆ, ਰੈਸਟੋਰੈਂਟ ਵਾਲੀ ਸਾਈਡ ਜਾਂਦੇ ਆ। ਤੇ ਇੱਥੇ ਇੱਕ ਬਹੁਤ ਪੁਰਾਣੀ ਚਰਚ ਆ ਜਿਹੜੀ ਕਿ ਉਹ ਮੋਸਟਲੀ ਉਹ ਟੂਰਿਸਟ ਉਹ ਦੇਖਣ ਲਈ ਵਾਸਤੇ ਆਉਂਦੇ ਆ, ਕਿਉਂਕਿ ਬਹੁਤ ਵੱਡੀ ਆ ਤੇ ਪੁਰਾਣੀ ਆ। ਉਹ ਵੀ ਆਪਾਂ ਦਿਖਾਉਂਦੇ ਤੁਹਾਨੂੰ ਜਾ ਕੇ ਹੁਣ। ਬਾਬਿਓ, ਟਾਈਮ ਹੋ ਗਿਆ ਆਲਮੋਸਟ ਛੇ ਵੱਜ ਗਏ ਆ ਤੇ ਹੁਣ ਖਾ ਪੀ ਕੇ ਬਾਜ਼ਾਰ 'ਚ ਨਿਕਲੇ ਆ, ਰੌਂਡੀ ਸ਼ੌਂਡੀ ਮਾਰਦੇ ਆ ਬਾਜ਼ਾਰ ਦੇ ਵਿੱਚ, ਚੈੱਕ ਕਰਦੇ ਆ। ਤੇ ਹੁਣ ਆ ਇੱਥੇ ਪੀਣ ਵਾਲਾ ਪਾਣੀ ਆ, ਕੋਈ ਵੀ ਆ ਕੇ ਮਤਲਬ ਪੂਰਾ ਸਾਫ਼ ਆ, ਵਧੀਆ ਪਾਣੀ ਆ, ਟੇਸਟ ਵੀ ਵਧੀਆ। ਲੋਕੀ ਇੱਥੋਂ ਭਰਦੇ ਆ। ਇਹ ਵਿੱਚ ਮੱਛੀਆਂ ਛੱਡੀਆਂ ਇਹਦੇ ਵਿੱਚ।
No, è bocca! È sporchissimo. È, è, è sporchissimo, è cacca.
ਤੇ ਪਾਣੀ ਚੌਵੀ ਸੱਤ ਇਦਾਂ ਹੀ ਚੱਲਦਾ ਰਹਿੰਦਾ। ਕਿੱਥੇ ਆ? ਇੱਕ ਜਦੋਂ ਆਪਾਂ ਐਂਟਰ ਹੋਈਦਾ ਆ, ਉੱਥੇ ਆ, ਚਰਚ ਦੇ ਬਿਲਕੁਲ ਸਾਹਮਣੇ। ਉੱਥੇ ਜ਼ਿਆਦਾ ਵੱਡਾ ਆ, ਦਿਖਾਉਣਾ ਮੈਂ ਤੁਹਾਨੂੰ ਉਹ ਵੀ ਅੱਗੇ ਜਾ ਕੇ। ਆ ਵੀ ਮਿੱਤਰੋ, ਆ ਆ ਚਰਚ ਜਿਹੜੀ ਅਮਾਲਫੀ ਦੀ ਮੇਨ ਚਰਚ ਆ, ਦੂਰੋਂ ਦੂਰੋਂ ਆਉਂਦੇ ਲੋਕੀ ਦੇਖਣ। ਆ ਆ ਕਾਫੀ ਪੌੜੀਆਂ ਉੱਪਰ ਚੜ੍ਹਨੀਆਂ ਪੈਂਦੀਆਂ, ਫੇਰ ਜਾ ਕੇ ਉੱਥੇ ਚੜ੍ਹ ਹੋਣਾ। ਤੇ ਚੱਲਦੇ ਆ ਫਿਰ ਉੱਪਰ ਜਾ ਕੇ ਦਿਖਾਉਂਦੇ ਆ। ਚਰਚ ਤਾਂ ਵੈਸੇ ਬੰਦ ਆ, ਪਰ ਚੱਲਦੇ ਆ ਉੱਪਰ ਅੱਜ। ਬਾਬਿਓ, ਆ ਗਏ ਆਪਾਂ ਉੱਪਰ ਚਰਚ ਦੇ ਟੌਪ ਤੇ। ਤੇ ਨਹੀਂ ਆ ਇੰਸਟਰਕਸ਼ਨਸ ਲਾਈਆਂ ਹੋਈਆਂ, ਨਾ ਕੱਪੜੇ, ਨਾ ਫੋਨ ਯੂਜ਼ ਕਰਨਾ, ਨਾ ਕੈਮਰਾ, ਨੋ ਫਲੈਸ਼, ਕੁਛ ਖਾਣਾ ਪੀਣਾ ਨਹੀਂ, ਕੋਈ ਟੋਪੀ ਨਹੀਂ, ਸਾਰਾ ਕੁਛ। ਤੇ ਆਹ ਚਰਚ ਆ, ਅੰਦਰ ਵੀ ਜਾ ਕੇ ਆਉਂਦੇ ਆਪਾਂ, ਦੇਖਦੇ ਆ। ਪਰ ਅੰਦਰ ਵੀਡੀਓ ਵਗੈਰਾ, ਫੋਨ ਫੋਨ ਨਹੀਂ ਮੈਂ ਯੂਜ਼ ਕਰ ਸਕਦਾ ਕਿਉਂਕਿ ਇੰਸਟਰਕਸ਼ਨਸ ਨੇ। ਆਏ ਆਹ ਚਰਚ ਆ, ਉਧਰ ਜਾ ਕੇ ਦੇਖਦੇ ਆ ਕੀ ਆ ਉਧਰ। ਉਧਰੋਂ ਆਏ ਆ ਜਾਂ ਉਧਰੋਂ ਵੀ ਉੱਪਰ ਆਉਣ ਦਾ ਰਸਤਾ ਹੋਊਗਾ, ਚੈੱਕ ਕਰਦੇ ਆਪਾਂ ਇੱਧਰ ਕੀ ਆ। ਇੱਧਰ ਤਾਂ ਵੈਸੇ ਵੈਸੇ ਹੀ ਆ। ਚੈੱਕ ਕਰੋ ਉੱਪਰੋਂ ਵਿਊ। ਕਾਫੀ ਆ ਪੌੜੀਆਂ, ਮੰਨ ਲਓ ਕਾਫੀ ਉੱਪਰ ਉੱਚਾ ਬਣਾਇਆ ਹੋਇਆ ਚਰਚ। ਚਲੋ ਹੁਣ ਅੰਦਰ ਜਾ ਕੇ ਆਪਾਂ ਟਰਾਈ ਕਰਦੇ ਆ ਤੇ ਦੇਖਦੇ ਆ। ਨਾ ਕੈਪ ਵੀ ਨਹੀਂ ਮੈਂ ਯੂਜ਼ ਕਰ ਸਕਦਾ, ਨਾ ਫੋਨ ਯੂਜ਼ ਕਰ ਸਕਦਾ। ਕਾਫੀ ਇੰਸਟਰਕਸ਼ਨਸ ਨੇ, ਚਲੋ ਫੋਲੋ ਕਰਦੇ ਆ ਉਹਨਾਂ ਨੂੰ। ਇੱਕ ਵਾਰੀ ਫੇਰ ਤੁਸੀਂ ਦੇਖ ਲਓ। ਮੈਂ ਬਾਹਲਾ ਅੰਦਰ ਤੱਕ ਨਹੀਂ ਗਿਆ। ਮੈਂ ਉਹਨੂੰ ਪੁੱਛਿਆ, ਅੰਦਰ ਬੰਦਾ ਖੜਾ ਸੀ ਇੱਕ, ਮੈਂ ਕਿਹਾ ਵੀਡੀਓ ਬਣਾ ਸਕਦਾ? ਉਹ ਕਹਿੰਦਾ ਵੀਡੀਓ ਬਣਾ ਲਾ, ਬਟ ਫਲੈਸ਼ ਨਾ ਔਨ ਕਰੀ। ਤਾਂ ਮੈਂ ਪਿੱਛੋਂ ਹੀ ਅੰਦਰੋਂ ਹੀ ਅੰਦਰ ਜਾ ਕੇ ਤਾਂ ਪਿੱਛੇ ਬਾਹਲਾ ਅੱਗੇ ਤੱਕ ਨਹੀਂ ਗਿਆ।
ਪਿੱਛੋਂ ਹੀ ਥੋੜੀ ਜਿਹੀ ਵੀਡੀਓ ਬਣਾਈ ਆ ਇਹ, ਤੇ ਵੀਡੀਓ ਬਣਾ ਕੇ ਤਾਂ ਫਿਰ ਮੈਂ ਬਾਹਰ ਆ ਗਿਆ। ਬੜਾ ਅੱਗੇ ਇਸ ਕਰਕੇ ਵੀ ਨਹੀਂ ਗਿਆ ਕਿਉਂਕਿ ਮੇਰੇ ਸ਼ਾਰਟਸ ਪਾਏ ਹੋਏ ਸੀਗੇ, ਸ਼ਾਰਟਸ ਵੀ ਨਹੀਂ ਪਾ ਸਕਦੇ ਇੱਥੇ ਆਪਾਂ, ਪੂਰੇ ਪ੍ਰੋਪਰ ਕੱਪੜਿਆਂ ਦੇ ਵਿੱਚ ਜਾਣਾ ਪੈਂਦਾ ਅੰਦਰ, ਤਾਂ ਕਰਕੇ ਤਾਂ ਫਿਰ ਮੈਂ ਪਿੱਛੋਂ ਹੀ ਵਾਪਸ ਆ ਗਿਆ। ਕਾਫੀ ਵੱਡੀ ਚਰਚ ਆ, ਕਾਫੀ ਵੱਡੀ, ਤੇ ਇਹਦਾ ਇਤਿਹਾਸ ਵੀ ਬਹੁਤ ਤਗੜਾ ਆ। ਥੋੜੀ ਬਾਲੀ ਨੌਲੇਜ ਆ ਮੈਨੂੰ, ਜ਼ਿਆਦਾ ਨਹੀਂ। ਆਪਾਂ ਚੱਲੇ ਆ ਵਾਪਸ ਹੁਣ। ਆ ਟਿਕਟ ਲੈ ਲਈ ਆਪਾਂ ਸਲੈਰਨੋ ਦੀ, ਤੇ ਆ ਆਪਣੀ ਲੱਗੀ ਆ ਗੱਡੀ ਪਹਿਲੇ ਮਿੱਤਰੋ। ਸੀ ਸੀ ਸਲੈਰਨੋ। Prego. Grazie. ਉਹ Positano ਜਾਣੀ ਆ ਤੇ ਆ ਹੈਗੀ ਆ ਸਲੈਰਨੋ ਦੀ। ਉੱਪਰ ਹੀ ਚੱਲਦੇ ਆ ਆਪਾਂ ਥੱਲੇ ਤਾਂ। ਆ ਵੀ ਮਿੱਤਰੋ, ਚੱਲ ਪਏ ਆਪਾਂ ਅਮਾਲਫੀ ਤੋਂ ਸਲੈਰਨੋ ਨੂੰ ਹੁਣ। ਆ ਮੋੜ ਲਿਆ ਸਟੀਅਰਿੰਗ ਬਾਈ ਨੇ ਇੱਧਰ ਨੂੰ। ਪੱਚੀ ਕੁ ਮਿੰਟ ਦੀ ਟਰੈਵਲਿੰਗ ਹੈਗੀ ਆ ਇੱਥੋਂ, ਜਿਹੜਾ ਡਿਊਰੇਸ਼ਨ ਆ, ਡਿਊਰੇਸ਼ਨ ਟਾਈਮਿੰਗ ਹੈਗੀ ਆ ਜੀ ਪੱਚੀ ਕੁ ਮਿੰਟ ਦੀ ਅਮਾਲਫੀ ਤੋਂ ਸਲੈਰਨੋ ਨੂੰ। ਇੱਕ ਆਈ ਜਾਂਦੀ, ਇੱਕ ਚੱਲ ਗਈ, ਇੱਕ ਆਈ ਜਾਂਦੀ। ਗਰਮੀਆਂ ਦੇ ਵਿੱਚ ਤਾਂ ਇਹੀ ਆ ਇਹਨਾਂ ਦਾ। ਬਹੁਤ ਹੀ ਘੈਂਟ ਘੈਂਟ ਵਿਊ ਜਿੱਦਾਂ ਕਿ ਦੇਖਿਆ।
ਆ ਲਓ ਵੀ ਮਿੱਤਰੋ, ਆ ਗਏ ਆਪਾਂ ਸਲੈਰਨੋ, ਮਿੱਤਰਾਂ ਦੇ ਸ਼ਹਿਰ ਆ ਗਏ ਆ। ਤੇ ਵਧੀਆ ਰਿਹਾ ਅੱਜ ਦਾ ਟ੍ਰਿਪ। ਇੱਥੇ ਹੁਣ ਅੱਠ ਵੱਜਣ ਵਾਲੇ ਆ ਤੇ ਦਿਨ ਪੂਰਾ ਹਜੇ ਖੜਾ ਆ। ਉਹ ਸੂਰਜ ਮਾਰਦਾ ਚਮਕਾ ਪੂਰੀਆਂ। ਟੈਂਪਰੇਚਰ ਉਨਾ ਹੀ ਆ ਜਿੰਨਾ ਸਵੇਰੇ ਸੀਗਾ, ਆਲਮੋਸਟ ਉਨੱਤੀ ਤੀਹ ਡਿਗਰੀ ਹੈਗਾ ਆ। ਤੇ ਮਿੱਤਰੋ, ਆਪਾਂ ਪਹੁੰਚ ਗਏ ਆ ਸਲੈਰਨੋ ਤੇ ਹੁਣ ਇੱਥੇ ਆਪਾਂ ਇਹ ਵੀਡੀਓ ਦਾ ਕਰਦੇ ਆ ਐਂਡ। ਤੇ positano ਤੇ Amalfi difference ਬਸ ਇਹੀ ਸੀਗਾ ਕਿ positano ਘੁੰਮਣ ਵਾਸਤੇ ਥੋੜਾ ਭੀੜ ਵੀ ਜ਼ਿਆਦਾ ਹੁੰਦੀ ਆ ਉੱਥੇ ਤੇ ਜਗ੍ਹਾ ਥੋੜੀ ਘੱਟ ਹੁੰਦੀ ਆ, ਟਾਈਟ ਟਾਈਟ ਜਿਹੀ, ਤਾਂ ਕਰਕੇ ਉੱਥੇ ਗਰਮੀ ਵੱਧ ਲੱਗੀ ਆ। ਤੇ ਅਮਾਲਫੀ ਠੀਕ ਆ, ਖੁੱਲਾ ਖੁੱਲਾ ਏਰੀਆ ਆ ਉੱਥੇ ਵਧੀਆ ਘੁੰਮਣ ਵਾਸਤੇ। ਤੇ ਠੀਕ ਆ ਫਿਰ ਮਿੱਤਰੋ, ਹੁਣ ਆਪਾਂ YouTube ਤੇ ਅਪਡੇਟ ਹੀ ਰਿਹਾ ਕਰਾਂਗੇ, ਜਲਦੀ ਜਲਦੀ ਵਲੌਗ ਬਣਾ ਕੇ ਅਪਲੋਡ ਕਰਿਆ ਕਰਾਂਗੇ। ਤੇ ਮਿਲਦੇ ਆ ਫਿਰ ਕਿਤੇ ਹੋਰ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।